ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੁਲਵਿੰਦਰ ਖੋਖਰ ਤੇ ਤੁਸੀਂ ਜੁੜ ਚੁੱਕੇ ਹੋ ਮੇਰੇ ਚੈਨਲ Repoter of Agriculture, ਖੇਤੀਬਾੜੀ ਰਿਪੋਰਟਰ ਦੇ ਨਾਲ। ਅੱਜ ਇਸ ਵੀਡੀਓ ਦੇ ਰਾਹੀਂ ਇੱਕ ਅਜਿਹੀ ਖੇਤੀ ਬਾਰੇ ਗੱਲ ਕਰਾਂਗੇ ਜਿਸ ਦੀ ਖੇਤੀ ਕਰਕੇ ਤੁਸੀਂ ਲਗਭਗ ਜਿਹੜਾ 1 ਏਕੜ ਦਾ 50 ਲੱਖ ਰੁਪਏ ਤੋਂ ਲੈ ਕੇ 1 ਕਰੋੜ ਰੁਪਈਆ ਜਿਹੜਾ ਆਮਦਨ ਲੈ ਸਕਦੇ ਹੋ। ਜੀ ਬਿਲਕੁਲ ਸੱਚ ਸੁਣ ਰਹੇ ਹੋ ਤੁਸੀਂ, 50 ਲੱਖ ਰੁਪਏ ਤੋਂ ਲੈ ਕੇ 1 ਕਰੋੜ ਰੁਪਈਆ ਜਿਹੜਾ ਤੁਸੀਂ 1 ਏਕੜ ਦਾ ਕਮਾ ਸਕਦੇ ਹੋ। ਮੈਂ ਗੱਲ ਕਰ ਰਿਹਾ ਮੈਕਾਡਾਮੀਆ ਨਟਸ ਦੀ। ਮੈਕਾਡਾਮੀਆ ਨਟਸ ਇੱਕ ਸੁੱਕਾ ਮੇਵਾ ਹੈ, ਜਿਵੇਂ ਕਿ ਬਦਾਮ ਜਿਹੜਾ ਹੈਗਾ ਜਾਂ ਕਾਜੂ ਹੈ, ਪਿਸਤਾ ਹੈਗਾ, ਅਖਰੋਟ ਹੈਗਾ, ਠੀਕ ਉਸੇ ਤਰ੍ਹਾਂ ਹੀ ਇਹ ਮੈਕਾਡਾਮੀਆ ਨਟਸ ਇੱਕ ਮੇਵਾ ਹੈ। ਆਸਟ੍ਰੇਲੀਆ ਦੇ ਵਿੱਚ ਲਗਭਗ ਇਹਦੀਆਂ ਚਾਰ ਕਿਸਮਾਂ ਨੇ ਜਿਹੜੀਆਂ ਉਹ ਪਾਈਆਂ ਜਾਂਦੀਆਂ ਨੇ। ਮੂਲ ਜਿਹੜੀ ਕਿਸਮ ਹੈ ਇਹ ਆਸਟ੍ਰੇਲੀਆ ਦੀ ਹੈ। ਤਾਂ ਆਸਟ੍ਰੇਲੀਆ ਦੇ ਵਿੱਚ ਲਗਭਗ ਚਾਰ ਕਿਸਮਾਂ ਨੇ ਜਿਹੜੀਆਂ ਇਹਦੀਆਂ ਉਹ ਜੰਗਲਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉੱਥੇ ਖੇਤੀ ਹੁੰਦੀ ਹੈ। ਹੋਰ ਜਿਹੜੇ ਦੇਸ਼ ਨੇ ਲਗਭਗ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਖੇਤੀ ਹੁੰਦੀ ਹੈ। ਤਾਂ ਜੇ ਗੱਲ ਕਰੀਏ ਸਾਡੇ ਭਾਰਤ ਦੀ, ਭਾਰਤ ਦੇ ਵਿੱਚ ਜਿਹੜਾ ਸਾਊਥ ਦਾ ਏਰੀਆ ਹੈਗਾ ਉੱਥੇ ਲਗਭਗ 5 ਤੋਂ ਲੈ ਕੇ 10 ਸਾਲ ਦੇ ਤਕਰੀਬਨ ਜਿਹੜੀ ਹੈ ਇਹਦੀ ਲਗਭਗ ਖੇਤੀ ਬਹੁਤੇ ਫਾਰਮਰ ਨੇ ਜਿਹੜੇ ਉਹ ਕਰ ਰਹੇ ਨੇ। ਤਾਂ ਆਸਟ੍ਰੇਲੀਆ ਦੇ ਵਿੱਚ ਜਿਹੜੀਆਂ ਚਾਰ ਕਿਸਮਾਂ ਪਾਈਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਇਹਨਾਂ ਦੀ ਇੱਕ ਕਿਸਮ ਜਿਹੜੀ ਹੈਗੀ ਆ ਟੈਟਰਾਫਿਲਾ ਨਾਮੀ, ਉਹਦੀ ਜਿਹੜੀ ਅਸੀਂ ਉਹਦੀ ਖੇਤੀ ਕਰ ਸਕਦੇ ਹਾਂ, ਉਹ ਜਿਹੜਾ ਹੈਗਾ ਖਾਣ ਦੇ ਯੋਗ ਹੈਗਾ। ਤਾਂ ਜੇ ਗੱਲ ਕਰੀਏ ਵੀ 50 ਲੱਖ ਰੁਪਏ ਤੋਂ ਲੈ ਕੇ 1 ਕਰੋੜ ਰੁਪਏ ਦਾ ਹਿਸਾਬ ਅਸੀਂ ਕਿਵੇਂ ਜਿਹੜਾ ਹੈਗਾ ਉਹ ਕਰ ਸਕਦੇ ਹਾਂ, 1 ਏਕੜ ਦੇ ਵਿੱਚੋਂ ਕਿਵੇਂ ਕਮਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਿ ਇਹਦੇ ਜਿਹੜੇ ਬੂਟੇ ਨੇ ਉਹ ਕਿੰਨੇ 1 ਏਕੜ ਦੇ ਲੱਗਦੇ ਨੇ, ਤਾਂ 100 ਤੋਂ ਲੈ ਕੇ ਤਕਰੀਬਨ ਜਿਹੜਾ ਹੈਗਾ 150 ਬੂਟਾ ਅਸੀਂ 1 ਏਕੜ ਦਾ ਇਹਦਾ ਲਾ ਸਕਦੇ ਹਾਂ। ਤਕਰੀਬਨ ਜੇ ਗੱਲ ਕਰੀਏ ਪ੍ਰੋਡਕਸ਼ਨ ਦੀ, ਸਾਨੂੰ ਪ੍ਰੋਡਕਸ਼ਨ ਇਹ ਕਿੰਨੇ ਸਾਲਾਂ ਬਾਅਦ ਦਿੰਦਾ, ਤਾਂ 3.5 ਸਾਲ ਦੇ ਲਗਭਗ ਜਿਹੜੀ ਹੈ ਇਹ ਸਾਨੂੰ ਪ੍ਰੋਡਕਸ਼ਨ ਦੇਣੀ ਸਟਾਰਟ ਕਰ ਦਿੰਦਾ। ਪਹਿਲੇ ਸਾਲਾਂ ਦੇ ਵਿੱਚ 20 ਕਿਲੋ ਤਕਰੀਬਨ ਜਿਹੜੀ ਹੈਗੀ ਆ ਪਰ ਪਲਾਂਟ ਦੀ ਸਾਨੂੰ ਜਿਹੜੀ ਹੈ ਪ੍ਰੋਡਕਸ਼ਨ ਦਿੰਦਾ। ਤੇ ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਇਹ ਵੱਧਦਾ ਜਾਂਦਾ ਹੈ, ਜਿਉਂ-ਜਿਉਂ ਇਹ ਮੰਨ ਲਓ ਇਹਨੂੰ ਸਾਲ ਪੈਂਦੇ ਜਾਂਦੇ ਨੇ, ਤਾਂ 5 ਸਾਲ ਤੋਂ ਲੈ ਕੇ 10 ਸਾਲ ਦੇ ਤਕਰੀਬਨ ਜਿਹੜਾ ਹੈਗਾ 60 ਕਿਲੋ ਤੋਂ ਲੈ ਕੇ 150 ਕਿਲੋ ਤਕਰੀਬਨ ਜਿਹੜੀ ਹੈਗੀ ਹੈ ਇਹਦੀ ਸਾਨੂੰ ਪਰ ਪਲਾਂਟ ਦੀ ਜਿਹੜੀ ਹੈ ਪ੍ਰੋਡਕਸ਼ਨ ਮਿਲਦੀ ਹੈ। ਫਿਰ ਗੱਲ ਕਰੀਏ ਢੁਕਵੇਂ ਮੌਸਮ ਦੀ ਕਿ ਉੱਤਰੀ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਯੂਪੀ ਦੇ ਵਿੱਚ ਅਸੀਂ ਇਹਦੀ ਖੇਤੀ ਕਿਵੇਂ ਕਰ ਸਕਦੇ ਹਾਂ, ਕਿਉਂਕਿ ਇਹ ਜਿਹੜਾ ਹੈਗਾ 45 ਡਿਗਰੀ ਟੈਂਪਰੇਚਰ ਤੱਕ ਜਿਹੜਾ ਹੈਗਾ ਤਾਪਮਾਨ ਝੱਲ ਲੈਂਦਾ। ਪੰਜਾਬ ਦਾ ਜਿਹੜਾ ਮੌਸਮ ਹੈ ਉਹ ਬਹੁਤ ਜ਼ਿਆਦਾ ਢੁਕਵਾਂ ਹੈਗਾ। ਇੱਥੋਂ ਦੀ ਠੰਡ, ਇੱਥੋਂ ਦੀ ਜਿਹੜੀ ਗਰਮੀ ਹੈ, ਉਹ ਇਸ ਬੂਟੇ ਦੇ ਲਈ ਬਹੁਤ ਜ਼ਿਆਦਾ ਹੱਦ ਦਰਜੇ ਦੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਢੁਕਵੀਂ ਹੈ, ਬਹੁਤ ਇਹਦੇ ਲਈ ਲਾਹੇਵੰਦ ਹੈ। ਔਰ ਜੇ ਜ਼ਮੀਨ ਦੀ ਗੱਲ ਕਰੀਏ ਕਿ ਜ਼ਮੀਨ ਜਿਹੜੀ ਹੈਗੀ ਇਹਨੂੰ ਕਿਹੋ ਜਿਹੀ ਚਾਹੀਦੀ ਹੈ, ਤਾਂ 6.2 ਤੋਂ ਲੈ ਕੇ 7.3 ਤੱਕ ਤਕਰੀਬਨ ਜਿਹੜੀ ਜ਼ਮੀਨਾਂ ਦਾ ਪੀਐਚ ਜਿਹੜਾ ਹੈਗਾ ਨਿਊਟਰਲ ਹੈ, ਤਾਂ ਉੱਥੇ ਇਹਦੀ ਖੇਤੀ ਬਹੁਤ ਹੱਦ ਦਰਜੇ ਤੱਕ ਜਿਹੜੀ ਹੈ ਸੰਭਵ ਹੈ। ਇਸੇ ਕਰਕੇ ਜਿਹੜਾ ਹੈਗਾ ਅਸੀਂ ਆਮ ਗੱਲ ਕਰਦੇ ਹਾਂ ਕਿ ਪੰਜਾਬ ਦੀ ਮਿੱਟੀ ਇਹੋ ਜਿਹੀ ਮਿੱਟੀ ਹੈ ਜਿੱਥੇ ਬੰਦਾ ਵੀ ਗੱਡ ਦਈਏ ਤਾਂ ਹਰਾ ਹੁੰਦਾ।
ਤਾਂ ਮੈਕਾਡਾਮੀਆ ਨਟਸ ਦੀ ਜੇ ਅਸੀਂ ਅੱਗੇ ਗੱਲ ਕਰੀਏ ਵੀ ਕਿਵੇਂ ਅਸੀਂ ਇਹਦੇ ਤੋਂ ਪੈਸੇ ਕਮਾ ਸਕਦੇ ਹਾਂ, ਉਹਦੀ ਅਸੀਂ ਕੈਲਕੂਲੇਸ਼ਨ ਕਰੀਏ। ਏਕੜ ਦਾ ਜਿਹੜਾ ਹੈਗਾ ਉਹ ਪਲਾਂਟ 150 ਪਲਾਂਟ ਲੱਗਦਾ। ਤਾਂ 150 ਪਲਾਂਟ ਦੀ ਜੇ ਅਸੀਂ ਮਲਟੀਪਲਾਈ ਕਰਕੇ ਦੇਖੀਏ, 20 ਨਾਲ ਗੁਣਾ ਕਰਕੇ ਦੇਖੀਏ, ਜਿਹੜਾ ਪਹਿਲੇ ਸਾਲਾਂ ਦੇ ਵਿੱਚ ਸਾਨੂੰ 20 ਕਿਲੋ ਜਿਹੜੀ ਹੈ ਪ੍ਰੋਡਕਸ਼ਨ ਦਿੰਦਾ, ਤਾਂ ਤਕਰੀਬਨ ਤਕਰੀਬਨ ਸਾਡੇ ਕੋਲੇ ਜਿਹੜਾ ਹੈਗਾ 30 ਕੁਆਂਟਲ ਜਿਹੜਾ ਵਜਨ ਉਹ ਬੈਠਦਾ। ਫਿਰ ਮਾਰਕੀਟ ਦੇ ਵਿੱਚ ਗੱਲ ਕਰੀਏ ਕਿ ਇਹ ਕੀ ਰੇਟ ਵਿਕਦਾ, ਤੁਸੀਂ ਐਮਾਜ਼ੋਨ ਤੇ ਜਿਹੜਾ ਹੈਗਾ ਇਹਨੂੰ ਚੈੱਕ ਕਰਕੇ ਦੇਖ ਸਕਦੇ ਹੋ। ਤਕਰੀਬਨ 2500 ਤੋਂ ਲੈ ਕੇ 4000 ਰੁਪਏ ਕਿਲੋ ਤੱਕ ਜਿਹੜੀ ਹੈ ਗ੍ਰੇਡਿੰਗ ਦੇ ਹਿਸਾਬ ਨਾਲ ਇਹਦੀ ਜਿਹੜੀ ਆ ਕੀਮਤ ਹੈਗੀ ਆ ਮਾਰਕੀਟ ਦੇ ਵਿੱਚ ਮਿਲਦਾ ਸਾਨੂੰ ਇਹ। ਤਾਂ 30 ਕੁਆਂਟਲ ਵਜਨ ਨੂੰ ਜੇਕਰ ਅਸੀਂ, ਤਾਂ ਸਾਡੇ ਕੋਲੇ ਤਕਰੀਬਨ ਤਕਰੀਬਨ 60 ਲੱਖ ਰੁਪਈਆ ਜਿਹੜਾ ਹੈਗਾ ਉਹ ਕੈਲਕੂਲੇਸ਼ਨ ਇਹਦੀ ਬੈਠਦੀ ਹੈ ਕਿ ਇੱਕ ਸਾਲ ਦੇ ਵਿੱਚ 3.5 ਸਾਲ ਜਾਂ 4 ਸਾਲ ਤੇ ਅਸੀਂ 60 ਲੱਖ ਰੁਪਈਆ ਤਕਰੀਬਨ ਜਿਹੜਾ ਹੈਗਾ ਉਹ ਇਸ ਦੀ ਫਸਲ ਕਰਕੇ ਕਮਾ ਸਕਦੇ ਹਾਂ। ਫਿਰ ਗੱਲ ਕਰੀਏ ਕਿ ਬੂਟੇ ਤੋਂ ਬੂਟੇ ਦੀ ਦੂਰੀ ਜਿਹੜੀ ਹੈਗੀ ਆ ਜਾਂ ਕਤਾਰ ਤੋਂ ਕਤਾਰ ਦੀ ਜਿਹੜੀ ਦੂਰੀ ਅਸੀਂ ਕਿੰਨੀ ਰੱਖ ਸਕਦੇ ਹਾਂ, ਤਾਂ 12 ਬਾਏ 24 ਜਾਂ 15 ਬਾਏ 30 ਦਾ ਜਿਹੜਾ ਹੈਗਾ ਅਸੀਂ ਉਹ ਟੋਟਲ ਫਾਸਲਾ ਜਿਹੜਾ ਹੈਗਾ ਇਹਦਾ ਰੱਖ ਸਕਦੇ ਹਾਂ। ਉਮੀਦ ਕਰਦਾ ਤੁਹਾਨੂੰ ਜਿਹੜੀ ਹੈ ਜਾਣਕਾਰੀ ਚੰਗੀ ਲੱਗੀ ਹੋਊਗੀ। ਮੇਰੇ ਪੇਜ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ।